ਨਮਸਕਾਰ ਜੀ ਸਾਰਿਆਂ ਨੂੰ ਸਰ। ਤੁਹਾਨੂੰ ਪਤਾ ਲੱਗਾ ਮੁਕੇਰੀਆਂ ਤੁਸੀਂ ਵੀ
ਇਹ ਵਿਨੋਦ ਸ਼ਰਮਾ ਜੀ ਸਾਡੇ ਸਟੇਟ ਦੇ ਪ੍ਰੈਜ਼ੀਡੈਂਟ ਜੀ।
ਕਿਰਪਾ ਕਰਕੇ ਸਾਰੇ ਆਪਣੀ ਆਪਣੀ ਜਗ੍ਹਾ ਤੇ ਬੈਠ ਜਾਓ ਤਾਂ ਕਿ ਕਾਰਜਕ੍ਰਮ ਜਿਹੜਾ ਸ਼ੁਰੂ ਕੀਤਾ ਜਾ ਸਕੇ। ਨੂੰ ਬੇਨਤੀ ਕਰਾਂਗੇ ਕਿ ਸਾਰਿਆਂ ਨੂੰ ਜਿਹੜਾ ਅੰਗ ਵਸਤਰ ਪਵਾ ਕੇ ਸਨਮਾਨਿਤ ਕੀਤਾ ਜਾਏ। ਸਭ ਤੋਂ ਪਹਿਲਾਂ ਸ਼੍ਰੀ ਰਮਨ ਬਹਿਲ ਜੀ, ਉਹਨਾਂ ਨੂੰ ਸਨਮਾਨਿਤ।
हम प्लास्टिक की थैली का उपयोग नहीं करेंगे। हम अपने स्कूटर में, कार में हमेशा कपड़े और जूट का बैग रखेंगे। जब भी हमें समय मिलेगा, जब भी हमें समय मिलेगा, हम दूसरों का दूसरों को पॉलीथीन के कचरे के बारे में शिक्षित करेंगे। शिक्षित करेंगे। हम भारतवर्ष को पॉलीथीन की गुलामी से मुक्त करेंगे। भारत माता की।